ਕਿਸਾਨ ਵੀਰੋ, ਜੋ ਝੜੀਨੁਮਾ ਮੀਂਹ ਲਗਭਗ 25 ਦਿਨ ਪੈਂਦਾ ਰਿਹਾ ਤੇ ਉਹਦਾ ਕਰਕੇ ਇਸ ਵਾਰ ਸਬਜ਼ੀਆਂ ਲੇਟ ਹੋ ਗਈਆਂ ਨੇ। ਪਰ ਹੁਣ ਆਪਾਂ ਸਬਜ਼ੀਆਂ ਦੇ ਦੇਸੀ ਬੀਜ ਲਿਆ ਕੇ ਆਪਣੇ ਘਰਾਂ ਦੇ ਵਿੱਚ, ਘਰੇਲੂ ਬਗੀਚੀ ਦੇ ਵਿੱਚ ਜ਼ਰੂਰ ਲਾਈਏ। ਆਪਾਂ ਜੋ ਯੂਨੀਵਰਸਿਟੀ ਵੱਲੋਂ ਕਿੱਟ ਦਿੱਤੀ ਜਾਂਦੀ ਹੈ, ਉਹ ਮੰਗਵਾ ਲਈ ਗਈ ਹੈ। ਉਹ 'ਚ ਕਈ ਪ੍ਰਕਾਰ ਦੇ ਬੀਜ ਹਨ, ਆ ਤੁਸੀਂ ਦੇਖ ਸਕਦੇ ਹੋ। ਜੇਕਰ ਗੱਲ ਕਰੀਏ ਮਟਰਾਂ ਦੀ, ਇਹ ਪੰਜਾਬ 99 ਹੈ, ਇਹਨੂੰ ਆਪਾਂ ਹਜੇ ਨਹੀਂ ਬੀਜ ਸਕਦੇ ਤੇ ਇਹ 10ਵੇਂ ਮਹੀਨੇ 'ਚ ਬੀਜ ਸਕਦੇ ਹਾਂ। ਤੇ ਗਾਜਰ ਦਾ ਟਾਈਮ ਹੁਣ ਪੂਰਾ ਪੂਰਾ ਚੱਲ ਰਿਹਾ, ਜੋ PC 161 ਹੈ ਯੂਨੀਵਰਸਿਟੀ ਦੀ। ਤੇ ਨਾਲ ਹੀ ਧਨੀਆ ਵੀ ਆਪਾਂ ਜੇ ਹੋ ਸਕੇ ਤਾਂ ਥੋੜਾ ਲੇਟ ਕਰ ਲਈਏ। ਮੇਥੀ, ਮੇਥਾ ਤੇ ਮੂਲੀ, ਪਾਲਕ, ਸਲਗਮ ਤੇ ਸਾਗ ਵਾਲੀ ਸਰੋਂ ਤੇ ਨਾਲ ਹੀ ਬਰੋਕਲੀ, ਪਾਲਮ ਸਮਰਿੱਧੀ, ਇਹ ਸਾਰੇ ਬੀਜ ਆਪਾਂ ਮੰਗਵਾ ਲਏ ਨੇ ਤੇ ਲਾ ਰਹੇ ਹਾਂ। ਇਹਦੇ ਨਾਲ ਹੀ ਜਿਵੇਂ ਆਪਾਂ ਨੂੰ ਗਾਜਰ ਦੀ ਜ਼ਿਆਦਾ ਲੋੜ ਸੀ, ਉਹ ਵੀ ਮੰਗਵਾ ਲਈ ਹੈ ਵੱਧ। ਤੇ ਨਾਲ ਹੀ ਆ ਗਾਜਰ, ਕਾਲੀ ਗਾਜਰ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਇਸ ਦਾ ਬੀਜ ਵੀ ਆਪਾਂ ਮੰਗਵਾ ਲਿਆ। ਤੇ ਨਾਲ ਹੀ ਟਮਾਟਰ, ਟਮਾਟਰ ਦੀ ਆਪਾਂ 4 ਨੰਬਰ ਵਰਖਾ ਬਹਾਨ ਜਿਹੜੀ 4 ਵੈਰਾਈਟੀ ਹੈ, ਉਹ ਆਪਾਂ ਮੰਗਵਾਈ ਹੈ ਤੇ ਦੇਖ ਸਕਦੇ ਹੋ ਤੁਸੀਂ। ਤੇ ਇਹਦੀ ਆਪਾਂ ਪਨੀਰੀ ਅੱਜ ਪਾ ਦੇਣੀ ਹੈ।